ਦੱਸਿਓ ਬਈ ਕਿਹੜਾ ਕਿਹੜਾ ਇਹ ਕਿੱਥੇ ਦਾ ਬੱਸ ਅੱਡਾ? ਦੱਸਿਓ ਜ਼ਰੂਰ, ਕਿਹਨੂੰ ਕਿਹਨੂੰ ਪਤਾ ਇਸ ਬੱਸ ਅੱਡੇ ਦਾ ਵੀ ਕਿੱਥੋਂ ਦਾ ਇਹ।
ਸੁਨਾਮ ਭਾਈ ਸੁਨਾਮ, ਪਟਿਆਲਾ ਸੁਨਾਮ ਵਾਲੇ, ਸੁਨਾਮ, ਸੁਨਾਮ, ਸੁਨਾਮ। ਸੁਨਾਮ ਭਾਈ ਸੁਨਾਮ, ਪੀਸੀ ਚੀਮਾ ਸੁਨਾਮ, ਉਹ ਲੈਣਗੇ ਪੈਸੇ ਉੱਥੇ। ਸੁਨਾਮ ਭਾਈ ਸੁਨਾਮ, ਪਟਿਆਲਾ ਸੁਨਾਮ, ਸੁਨਾਮ ਪਟਿਆਲਾ ਸੁਨਾਮ, ਪਟਿਆਲੇ ਵਾਲੇ ਸੁਨਾਮ ਵਾਲੇ ਆਏ ਨੇ।
ਆਹ ਵੀ ਆਪਣੇ ਵਾਲੀ ਆ, ਮੈਂ
ਸੁਨਾਮ ਪਟਿਆਲਾ ਸੁਨਾਮ ਭਾਈ ਸੁਨਾਮ ਵਾਲੇ, ਸੁਨਾਮ ਵਾਲੇ, ਪਟਿਆਲੇ ਵਾਲੇ।